ਗੱਲ ਕੀ ਹੋਈ ਆ?
ਗੱਲ ਕੀ ਹੋਣੀ ਆ, ਮੈਂ ਸੈੱਟ ਪਸੰਦ ਕਰਕੇ ਗਈ ਸੀ, ਇਹਨਾਂ ਨੇ ਵੇਚਤਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਬੀ ਜੀ।
ਸਤਿ ਸ਼੍ਰੀ ਅਕਾਲ।
ਮੈਂ ਨਾ ਇੱਕ ਸੈੱਟ ਵੇਖ ਕੇ ਗਈ ਸੀ ਗ੍ਰੀਨ ਕਲਰ ਦਾ, ਉਹ ਦੇ ਦਿਓ।
ਮੈਂ ਦਿਖਾ ਦਿੰਨੀ ਆ, ਉਹਦੇ ਚੋਂ ਦੇਖ ਲਿਓ ਤੁਸੀਂ ਕਿਹੜਾ ਸੈੱਟ ਕਹਿੰਦੇ ਪਏ ਹੋ। ਦੇਖਿਓ ਤਾਂ ਇਹਨਾਂ ਚੋਂ ਕੋਈ। ਹਾਂ, ਦੇਖਿਓ ਤਾਂ।
ਨਹੀਂ, ਉਹ ਹੈਵੀ ਸੈੱਟ ਸੀ, ਮੈਂ ਤੁਹਾਨੂੰ ਫੋਟੋ ਦਿਖਾ ਦਿੰਨੀ ਆ। ਆਹ ਦੇਖੋ।
ਆਹ ਵਾਲਾ ਤਾਂ ਸੇਲ ਹੋ ਗਿਆ।
ਸੇਲ ਹੋ ਗਿਆ? ਜਦੇ ਮੈਂ ਤੁਹਾਨੂੰ ਕਹਿ ਕੇ ਗਈ ਸੀ ਕਿ ਸਾਈਡ ਤੇ ਰੱਖ ਦਿਓ, ਤੁਸੀਂ ਸੇਲ ਕਿਉਂ ਕੀਤਾ?
ਮੇਰੀ ਗੱਲ ਸੁਣੋ, ਇਹਦੇ ਵਿੱਚ ਨਾ ਸੇਮ ਡਿਜ਼ਾਈਨ 'ਚ ਗੋਲਡਨ ਕਲਰ ਹੈਗਾ, ਤੁਸੀਂ ਨਾ ਉਹ ਦੇਖ ਲਓ।
ਮੈਂ ਗੋਲਡਨ ਵੇਖਣਾ ਹੀ ਨਹੀਂ, ਜਦੇ ਮੈਂ ਦੇਖ ਕੇ ਗ੍ਰੀਨ ਗਈ ਸੀ। ਮੈਂ ਗ੍ਰੀਨ ਕਲਰ ਦਾ ਸੂਟ ਲੈ ਲਿਆ ਤੇ ਤੁਸੀਂ ਸੈੱਟ ਵੇਚਤਾ ਕਿਸੇ ਨੂੰ।
ਸੈੱਟ ਵੇਚਤਾ? ਤੁਸੀਂ ਬੋਲਦੇ ਕਿੱਦਾਂ ਪਏ ਹੋ? ਪਿਆਰ ਨਾਲ ਤਾਂ ਬੋਲੋ ਥੋੜਾ ਜਿਹਾ।
ਜੀ ਬੋਲਦੇ ਕਿਵੇਂ ਪਏ ਹੋ? ਮੈਂ ਜੇ ਤੁਹਾਨੂੰ ਕਹਿ ਕੇ ਗਈ ਸੀ ਕਿ ਸੈੱਟ ਸਾਈਡ ਤੇ ਰੱਖ ਦਿਓ, ਤੁਸੀਂ ਕਿਉਂ ਵੇਚਤਾ ਫਿਰ?
ਮੇਰੀ ਗੱਲ ਸੁਣੋ, ਤੁਸੀਂ ਕਦੋਂ ਦੇਖ ਕੇ ਗਏ ਸੀ ਸੈੱਟ?
4-5 ਦਿਨ ਪਹਿਲਾਂ ਤਾਂ ਦੇਖ ਕੇ ਗਈ ਆ।
4-5 ਦਿਨ ਪਹਿਲਾਂ ਨਹੀਂ, ਯਾਦ ਕਰੋ, ਤੁਸੀਂ ਨਾ 15 ਦਿਨ ਪਹਿਲਾਂ ਆਏ ਸੀਗੇ।
ਚਾਹੇ ਮੈਂ 15 ਦਿਨ ਪਹਿਲਾਂ ਆਈ, ਚਾਹੇ ਮੈਂ 10 ਦਿਨ ਪਹਿਲਾਂ ਆਈ, ਆ ਤਾਂ ਗਈ ਹੁਣ ਮੈਂ ਸੈੱਟ ਲੈਣ। ਦੋ ਹੁਣ ਮੇਰਾ ਸੈੱਟ।
ਤੁਸੀਂ ਕਿਹਾ ਸੀ ਮੈਂ ਇੱਕ ਦੋ ਦਿਨਾਂ ਤੱਕ ਆਉਂਗੀ, ਕਿ ਹੁਣ 15 ਦਿਨ ਹੋ ਗਏ ਆ।
ਕੀ ਗੱਲ ਹੋ ਗਈ? ਪਿਆਰ ਨਾਲ ਗੱਲ ਕਰ ਲਓ। ਹੋਇਆ ਕੀ ਹੈ ਸਿਮਰਨ?
ਗੱਲ ਕੀ ਹੋਣੀ ਹੈ, ਮੈਂ ਸੈੱਟ ਪਸੰਦ ਕਰਕੇ ਗਈ ਸੀ, ਇਹਨਾਂ ਨੇ ਵੇਚਤਾ।
ਭੈਣੇ, ਇੱਕ ਮਿੰਟ, ਮੈਨੂੰ ਗੱਲ ਕਰ ਤਾਂ ਲੈਣ ਦਿਓ।
ਇਹ ਨਾ 15 ਦਿਨ ਪਹਿਲਾਂ ਆਏ ਸੀ ਸੈੱਟ ਦੇਖਣ ਤੇ ਇਹਨਾਂ ਨੇ ਕਿਹਾ ਸੀ ਸਾਈਡ ਤੇ ਰਖਾ ਦਿਓ, ਕੋਈ ਬੁਕਿੰਗ ਵੀ ਨਹੀਂ ਕਰਕੇ ਗਏ।
ਤੇ ਤੂੰ ਬੁਕਿੰਗ ਬਾਰੇ ਦੱਸਿਆ ਨਹੀਂ ਸੀ ਇਹਨਾਂ ਨੂੰ?
ਬੁਕਿੰਗ ਬਾਰੇ ਦੱਸਿਆ ਸੀਗਾ, ਇਹਨਾਂ ਨੇ ਕਿਹਾ ਸੀ ਇੱਕ ਦੋ ਦਿਨ ਤੱਕ ਆ ਕੇ ਕਰਾ ਜੂੰਗੀ ਮੈਂ।
ਤੇ ਮੈਂ ਲੈਣ ਤਾਂ ਆ ਗਈ ਅੱਜ।
ਪਹਿਲਾਂ ਤਾਂ ਮੇਰੀ ਗੱਲ ਸੁਣੋ, ਆਪਣੀ ਆਵਾਜ਼ ਨਾ ਘਟਾਓ, ਕਿਉਂਕਿ ਇਹ ਦੁਕਾਨਦਾਰੀ ਹੈ। ਜੇ ਕੋਈ ਹੋਰ ਕਸਟਮਰ ਆ ਗਿਆ, ਉਹ ਸੋਚੂਗਾ ਪਤਾ ਨਹੀਂ ਕੀ ਹੋ ਗਿਆ ਵਾ। ਮੇਰੀ ਗੱਲ ਸੁਣੋ, ਤੁਹਾਡਾ ਕਾਹਦਾ ਕੰਮ ਆ?
ਮੇਰਾ ਕੱਪੜਿਆਂ ਦਾ ਕੰਮ ਆ।
ਕੱਪੜਿਆਂ ਦਾ ਕੰਮ ਆ। ਮੈਂ ਜਾਂ ਮੇਰੀ ਵਾਈਫ ਤੁਹਾਡੇ ਕੋਲ ਆਵੇ, ਕੱਪੜੇ ਪਸੰਦ ਕਰ ਲਵੇ ਤੇ ਤੁਹਾਨੂੰ ਕਹਿ ਦੇਵੇ ਕਿ ਬਾਅਦ ਚ ਲੈ ਜਾਂਗੇ, ਤੁਸੀਂ ਕਿੰਨੀ ਦੇਰ ਰੱਖ ਲੋਗੇ ਦੁਕਾਨ ਤੇ?
ਇੱਕ ਦੋ ਦਿਨ।
ਫਿਰ ਸਾਡੇ ਤੋਂ ਉਮੀਦ ਤੁਸੀਂ ਕਿੱਦਾਂ ਕਰਦੇ ਹੋ ਕਿ ਅਸੀਂ 15 ਦਿਨ ਸਾਈਡ ਤੇ ਰੱਖ ਦਈਏ? ਐਦਾਂ ਤਾਂ ਸਾਡੇ ਸੈੱਟ ਸਾਈਡ ਤੇ ਪਏ ਰਹਿ ਜਾਣਗੇ। ਸਾਡੀ ਵੀ ਦੁਕਾਨਦਾਰੀ ਆ, ਅਸੀਂ ਵੀ ਕੰਮ ਕਰਨਾ।
ਪਰ ਮੈਨੂੰ ਉਹੀ ਸੈੱਟ ਪਸੰਦ ਸੀਗਾ।
ਹਾਂ, ਆਹ ਇਹ ਮੁੱਦੇ ਵਾਲੀ ਗੱਲ ਤੇ। ਤੁਹਾਨੂੰ ਸੈੱਟ ਉਹ ਪਸੰਦ ਸੀਗਾ, ਹੁਣ ਉਹ ਵਿਕ ਗਿਆ ਵਾ, ਜਾਂ ਤਾਂ ਇਹਨਾਂ ਚੋਂ ਕੋਈ ਹੋਰ ਲੈ ਲਓ। ਜੇ ਤੁਹਾਨੂੰ ਨਹੀਂ ਪਸੰਦ ਹੈਗਾ, ਤੁਸੀਂ ਮੈਨੂੰ ਸਾਈ ਦੇ ਜਾਓ, ਮੈਂ ਤੁਹਾਨੂੰ ਉਹ ਸੈੱਟ ਮੰਗਵਾ ਦੂੰਗਾ।
ਐਂ ਕਰੋ, ਤੁਸੀਂ ਮੈਨੂੰ ਉਹੀ ਸੈੱਟ ਮੰਗਾ ਦਿਓ।
ਹਾਂ, ਆਹ ਤਾਂ ਗੱਲ ਹੋਈ ਨਾ। ਤੁਸੀਂ ਐਡਵਾਂਸ ਦੇ ਦਿਓ, ਮੈਂ ਤੁਹਾਡਾ ਨੇਮ ਵਗੈਰਾ ਨੋਟ ਕਰ ਲੈਂਦਾ ਵਾ।
ਆਹ ਲਓ, ਤੁਸੀਂ ਰੱਖ ਲਓ ਪੈਸੇ ਤੇ ਮੈਨੂੰ ਪਲੀਜ਼ ਮੰਗਾ ਦਿਓ।
ਇੱਕ ਮਿੰਟ ਮੈਂ
ਸਿਮਰਨ।
ਆਹ ਲਓ ਸਲਿੱਪ, ਤੁਸੀਂ ਨਾ ਕੱਲ੍ਹ ਨੂੰ ਸ਼ਾਮ ਨੂੰ ਆ ਕੇ ਸੈੱਟ ਲੈ ਜਿਓ।
ਠੀਕ ਹੈ। ਭਾਬੀ ਜੀ, ਸੌਰੀ, ਮੈਂ ਤੁਹਾਨੂੰ ਬੋਲੀ ਸੀ ਉੱਚੀ।
ਕੋਈ ਗੱਲ ਨਹੀਂ।
ਮਾਫ਼ ਕਰ ਦਿਓ। ਸੌਰੀ ਵੀਰੇ।
ਕੋਈ ਗੱਲ ਨਹੀਂ।